ਇਹ ਕਿਹਦੇ ਸੁਚੇਤ ਹੋਣਾ? ਮੈਂ ਤਾਂ ਕਈ ਮੈਂ ਲੁਧਿਆਣੇ ਤੋਂ ਹਾਂ, ਮੈਂ ਕਈ ਵਾਰ ਲੀਡਰਾਂ ਨੂੰ ਪੁੱਛਦਾ ਨਾ, ਮੈਂ ਕਿਹਾ ਯਾਰ ਮੈਂ ਤਾਂ ਅਮੀਰ ਨਹੀਂ ਹੋਏ, ਤੁਸੀਂ ਕਿੱਦਾਂ ਅਮੀਰ ਹੋ ਗਏ? ਕਹਿੰਦੇ ਯਾਰ ਤੂੰ ਨਾ ਇਹ ਗੱਲ ਕਰ। ਇਹ ਜਿਹੜੀ ਚੀਜ਼ਾਂ ਨੇ ਨਾ, ਤੁਹਾਡਾ ਨੁਮਾਇੰਦਾ ਯੋਗ ਹੋਣਾ ਚਾਹੀਦਾ, ਇਮਾਨਦਾਰ ਹੋਣਾ ਚਾਹੀਦਾ, ਗੱਲਕਾਰ ਹੋਣਾ ਚਾਹੀਦਾ, ਫਿਰ ਸੰਘਰਸ਼ ਜਿੱਤਿਆ ਜਾਂਦਾ ਹੈ। ਲੁਧਿਆਣੇ ਪੱਕੇ ਹੋ ਗਏ, ਲੁਧਿਆਣੇ ਕੋਈ ਸੰਘਰਸ਼ ਨਹੀਂ ਚੱਲਿਆ। ਸੰਘਰਸ਼ ਕਿਹਨਾਂ ਨੇ ਕੀਤਾ? ਸਫਾਈ ਸੇਵਕ ਯੂਨੀਅਨ ਨੇ ਕੀਤਾ ਨਾ। ਕਿੰਨੇ ਕਿੰਨੇ ਦਿਨ ਚੱਲੀ ਹੜਤਾਲ ਪੰਜਾਬ 'ਚੋਂ? 52 ਦਿਨ। 52 ਦਿਨ ਇੰਨਾ ਵੱਡਾ ਸੰਘਰਸ਼ ਚੱਲਿਆ। ਮੈਂ ਵੀ ਆਪਣੀ ਲਾਈਫ 'ਚ ਪਹਿਲੀ ਵਾਰ ਦੇਖਿਆ ਕਿ ਇੰਨੀ ਲੰਬੀ ਹੜਤਾਲ ਚੱਲੀ ਹੋਵੇ ਪੰਜਾਬ 'ਚ। ਰਿਜ਼ਲਟ ਕੀ ਨਿਕਲਿਆ? ਕਿਉਂਕਿ ਆਪਾਂ ਲੋਕ ਜਿਸ ਟਾਈਮ ਟੇਬਲ ਤੇ ਜਾਂਦੇ ਆ ਬਾਬਾ ਜੀ, ਟੇਬਲ ਟਾਕ 'ਚ ਅਸੀਂ ਵੋਟ ਕਰ ਜਾਂਦੇ ਆ। ਆਹ ਗੱਲ ਕਰੂੰਗਾ। ਸੀਵਰਮੈਨ ਅਲੱਗ ਹੈ। ਜੇ ਸੀਵਰਮੈਨ ਲੜਾਈ ਲੜਦੇ ਆ, ਸਫਾਈ ਸੇਵਕ ਕਹਿੰਦਾ ਮੇਰਾ ਕੀ ਲੈਣਾ, ਮੈਂ ਸੀਵਰਮੈਨ ਦਾ ਕੰਮ। ਸਾਨੂੰ ਡਿਵਾਈਡ ਕਰਤਾ, ਫਿਰ ਬੁਲਾ ਲਿਆ ਜਾਂਦਾ। ਅਫਸਰਸ਼ਾਹੀ ਕੀ ਕਰਦੀ ਹੈ? ਹਾਂ, ਉਹ ਥੋੜਾ ਜਿਹਾ ਠੀਕ ਹੈ, ਤੇਰਾ ਕੰਮ ਮੈਂ ਕਰ ਕੰਮ ਹੋ ਗਿਆ, ਕਹਿੰਦਾ ਮੇਰਾ ਕੰਮ ਹੋ ਗਿਆ, ਮੈਂ ਕੀ ਲੈਣਾ। ਇਹ ਜਿਹੜਾ ਪਰਸਨਲ ਇੰਟਰਸਟ ਆ ਗਿਆ ਸਾਡਾ, ਇੱਥੋਂ ਸਾਡਾ ਕੰਮ ਹੋ ਗਿਆ। ਜੇ ਬਾਬਾ ਸਾਹਿਬ ਅੰਬੇਡਕਰ ਪਰਸਨਲ ਇੰਟਰਸਟ ਰੱਖਦੇ, ਬਾਬਾ ਜੀ ਕੀ ਹਾਲ ਹੁੰਦਾ ਇੱਥੇ? ਆ ਆ ਰਿਹਾ ਨਵਾਂ ਐਕਟ ਬਣ ਗਿਆ, ਭਾਰਤ ਸਰਕਾਰ ਨੇ ਬਣਾਤਾ ਲੇਬਰ ਐਕਟ, ਅਮੈਂਡਮੈਂਟ ਹੋ ਗਈ ਆ। 12-12 ਘੰਟੇ ਕਰ ਰਹੇ ਘੰਟੇ।